ਇੰਟਰਨੈਸ਼ਨਲ ਰਾਗੀ ਢਾਡੀ ਤੇ ਪ੍ਰਚਾਰਕ ਗਿਆਨੀ ਗੁਰਦੀਪ ਸਿੰਘ ਉੜਾਪੜ ਵਾਲਿਆਂ ਵੱਲੋਂ ਅੱਜ ਸ਼ਹੀਦੀ ਦਿਵਸ ਤੇ ਇਹ ਲਾਈਨਾਂ ਲਿਖ ਕੇ ਸ਼ਰਧਾਂਜਲੀ ਦਿੱਤੀ ਗਈ। Nawanshahr Doaba YouTube channel ਗਿਆਨੀ ਗੁਰਦੀਪ ਸਿੰਘ ਉੜਾਪੜ ਵਾਲੇ ਦੀਆਂ ਇਹ ਲਾਈਨਾਂ ਆਪਣੇ ਦਰਸ਼ਕਾਂ ਦੇ ਰੂਬਰੂ ਕਰ ਰਿਹਾ ਹੈ। ਉਹਨਾਂ ਵੱਲੋਂ ਲਿਖੀਆਂ ਲਾਈਨਾਂ ਇੰਜ ਨੇ: ਸ਼ਹੀਦਾਂ ਵੱਲੋਂ ਆਜ਼ਾਦੀ ਸੰਕਲਪ, ਖੜ੍ਹ ਕੇ ਰਾਵੀ ਕੰਢੇ ਯੋਧਿਆਂ ਕਸਮ ਹੈ ਖਾਧੀ, ਬੰਨ੍ਹ ਕੇ ਗਾਨੇ ਮੌਤ ਦੇ ਵਰਨੀ ਹੂਰ ਆਜ਼ਾਦੀ ਬਈ, ਐਸੇ ਰਾਜ ਦਾ ਸੁਪਨਾ ਦਿਲ ਦੇ ਵਿੱਚ ਸਜਾਣਾ ਏ, ਜਾਤ ਪਾਤ ਮਜ਼ਹਬ ਨਾਮ ਤੇ ਨਾ ਹੀ ਝਗੜਾ ਹੋਵੇ ਕੋਈ, ਹੱਕ ਕਿਸੇ ਮਜ਼ਲੂਮ ਦਾ ਨਾ ਹੀ ਤਕੜਾ ਖੋਹਵੇ ਕੋਈ, ਹੱਕ ਸੱਚ ਇਨਸਾਫ ਦਾ ਝੰਡਾ ਉੱਚਾ ਝੁਲਾਣਾ ਏ, ਹੋਵੇ ਐਸਾ ਰਾਜ ਨਾ ਹੋਵੇ ਭੁੱਖ ਕੰਗਾਲੀ ਏ, ਕਰਕੇ ਵਤਨ। ਅੱਗੇ ਕਹਿ ਰਹੇ ਨੇ, ਗਰੀਬਾਂ ਦੇ ਤਨ ਲਟਕਣ ਨਾ ਗੁਰਬਤ ਦੀਆਂ ਲੀਰਾਂ ਬਈ, ਆਪਣੇ ਹੱਥੀਂ ਘੜਨਗੇ ਕਿਰਤੀ ਖੁਦ ਤਕਦੀਰਾਂ ਬਈ, ਕੁੱਲੀਆਂ ਢਾਇਆ ਰਲ ਕੇ ਮਹਿਲ ਜ਼ੁਲਮ ਦਾ ਢਾਣਾ ਏ, ਕਰਕੇ ਵਤਨ। ਔਰ ਇਸ ਤੋਂ ਬਾਅਦ ਲਿਖ ਰਹੇ ਨੇ, ਅਮਨ ਚੈਨ ਦੀ ਜ਼ਿੰਦਗੀ ਸਦਾ ਲੋਕੀ ਬਸਣ ਬਾਈ, ਅਨਪੜ੍ਹਤਾ ਅਗਿਆਨਤਾ ਦੇ ਹਨੇਰੇ ਨੱਸਣ ਬਾਈ, ਸਾਰੇ ਰਲ ਮਿਲ ਜਿਊਣ ਜ਼ਿੰਦਗੀ ਪਿਆਰ ਦਾ ਹੋਕਾ ਲਾਣਾ ਬਾਈ। ਔਰ ਅੱਗੇ ਗੁਰਦੀਪ ਸਿੰਘ ਉੜਾਪੜ ਵਾਲੇ ਇਹ ਕਹਿ ਰਹੇ ਨੇ, ਨਾ ਕੋਈ ਬੇਰੁਜ਼ਗਾਰ ਹੋਵੇ, ਨਾ ਕੋਈ ਕਰੇ ਗੁਲਾਮੀ, ਨਾ ਨਸ਼ੇ ਦੀ ਲਹਿਰ ਹੋਵੇ। ਨਸ਼ੇ ਦਾ ਮਤਲਬ ਜੋ ਅੱਜ ਕੱਲ੍ਹ ਨਸ਼ਾ ਚੱਲ ਰਿਹਾ, ਉਹਨਾਂ ਦਾ ਭਾਵ ਇਹ ਆ, ਨਾ ਨਸ਼ੇ ਦੀ ਲਹਿਰ ਹੋਵੇ, ਨਾ ਹੋਵੇ ਮਦਹਾਲੀ, ਦੀਪ ਉੜਾਪੜ ਵਾਲਿਆ ਸਭ ਨੇ ਰਲ ਮਿਲ ਕੇ ਪਿਆਰ ਦਾ ਹੋਕਾ ਲਾਣਾ ਬਈ, ਪਿਆਰ ਦਾ ਗੀਤ ਗਾਣਾ ਬਈ। ਅੱਜ ਸ਼ਰਧਾਂਜਲੀ ਸਮ ਦਿਵਸ ਮੌਕੇ ਇੰਟਰਨੈਸ਼ਨਲ ਰਾਗੀ ਤੇ ਪ੍ਰਚਾਰਕ ਗਿਆਨੀ ਗੁਰਦੀਪ ਸਿੰਘ ਉੜਾਪੜ ਵਾਲਿਆਂ ਵੱਲੋਂ ਜੋ ਇਹ ਸਤਰਾਂ ਸਾਨੂੰ WhatsApp ਤੇ ਲਿਖ ਕੇ ਭੇਜੀਆਂ ਹਨ, ਉਹ ਅਸੀਂ ਤੁਹਾਡੇ ਰੂਬਰੂ ਕੀਤੀਆਂ ਹਨ ਤੇ ਸ਼ਹੀਦਾਂ ਨੂੰ ਉਹਨਾਂ ਵੱਲੋਂ ਇਹ ਸ਼ਰਧਾਂਜਲੀ ਦਿੱਤੀ ਗਈ ਹੈ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।